ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ RB India TV News. ਅੱਜ ਤੁਹਾਨੂੰ ਦੱਸ ਦਈਏ, Nakodar ਦੇ ਵਿੱਚ ਇੱਕ ਨਿੱਜੀ ਰੈਸਟੋਰੈਂਟ ਦੇ ਵਿੱਚ Aam Aadmi Party ਦੇ ਵਲੰਟੀਅਰਸ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਉਹਨਾਂ ਨੇ ਇਲਜ਼ਾਮ ਜਿਹੜੇ ਲਗਾਏ ਗਏ Aam Aadmi Party ਤੇ Happy Sandhu ਵੱਲੋਂ, ਉਹਨਾਂ ਨੂੰ ਬੇਬੁਨਿਆਦ ਦੱਸਿਆ ਗਿਆ। ਔਰ ਮੀਟਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ RB India TV News ਤੇ ਦਿਖਾਵਾਂਗੇ। ਔਰ ਤੁਹਾਨੂੰ ਦੱਸ ਦਈਏ, ਉਹਨਾਂ ਦੇ ਜਿੰਨੇ ਵੀ ਵਲੰਟੀਅਰਸ ਇਕੱਠੇ ਹੋਏ ਆ, ਦਰਸ਼ਨ ਸਿੰਘ ਟਾਹਲੀ, ਅਸ਼ਵਨੀ ਕੋਹਲੀ, ਬੋਬੀ, ਬਲਾਕ ਪ੍ਰਧਾਨ ਪ੍ਰਦੀਪ ਸ਼ੇਰਪੁਰ ਔਰ ਯੂਥ ਮਹਿੰਦਰੂ ਪ੍ਰਧਾਨ ਯੂਥ ਦੇ Nakodar ਦੇ, ਹੋਰ ਵੀ ਵਲੰਟੀਅਰਸ ਜਿਹੜੇ Aam Aadmi Party ਤੋਂ ਰਜਨੀਸ਼ ਸਰਪੰਚ, ਭਵਨੇਸ਼ ਕੰਡਾ ਸਰਪੰਚ ਔਰ ਹੋਰ ਵੀ ਜਿੰਨੇ ਵਲੰਟੀਅਰਸ ਉਹਨਾਂ ਵੱਲੋਂ ਜਿਹੜੇ ਇਹ Happy Sandhu ਵੱਲੋਂ ਇਲਜ਼ਾਮ ਲਗਾਏ ਗਏ, ਉਹਨਾਂ ਨੂੰ ਬੇਬੁਨਿਆਦ ਦੱਸਦੇ ਹੋਏ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਇਹ ਜਿਹੜੇ ਇਲਜ਼ਾਮ ਲਗਾਏ ਆ, ਇਹ ਇੱਕ ਤਾਂ ਝੂਠੇ ਆ, ਦੂਸਰੀ ਗੱਲ ਜਿਹੜੀ ਤੁਹਾਡੀ ਸ਼ਬਦਾਵਲੀ ਵਰਤੀ ਗਈ ਉਹ ਬਿਲਕੁਲ ਗਲਤ ਸੀ। ਔਰ ਉਹਨਾਂ ਵੱਲੋਂ ਪਾਰਟੀ ਦੇ ਜਿਹੜੇ ਜਿੰਨੇ ਵਲੰਟੀਅਰਸ ਸੀ ਉਹਨਾਂ ਨੂੰ ਇਹ ਜਿਹੜੇ ਸ਼ਬਦ, ਜਿਹੜੇ ਸ਼ਬਦਾਵਲੀ ਵਰਤੀ ਗਈ Happy Sandhu ਵੱਲੋਂ, ਉਹਨਾਂ ਨੂੰ ਇਹਨਾਂ ਨੇ ਜਿਹੜਾ ਕਿ ਬਹੁਤ ਜ਼ਿਆਦਾ ਨਿੰਦਾਯੋਗ ਦੱਸਿਆ। ਔਰ ਇਸ ਦੇ ਵਾਸਤੇ ਕੋਈ ਵੱਡਾ ਐਕਸ਼ਨ ਲੈਣ ਲਈ ਵੀ ਜਿਹੜੀ ਉਹਨਾਂ ਵੱਲੋਂ ਇੱਕ ਪਾਰਟੀ ਦੇ ਜਿਹੜੀ ਸਾਰੇ ਵਲੰਟੀਅਰਸ ਵੱਲੋਂ ਇੱਕ ਮੰਗ ਕੀਤੀ ਗਈ ਹੈ ਵੀ ਅਸੀਂ ਇਸ ਦੀ ਜਿਹੜੀ ਆ ਸਖਤੀ ਨਾਲ ਜਿਹੜੀ ਇਸ ਨੂੰ ਜਵਾਬ ਦੇਵਾਂਗੇ। ਔਰ ਤੁਸੀਂ ਸਾਰੀ ਖਬਰ ਜਿਹੜੀ ਪ੍ਰੈਸ ਕਾਨਫਰੰਸ ਜਿਹੜੀ ਹੋਈ ਆ, ਉਹ ਤੁਹਾਨੂੰ ਅਸੀਂ RB India TV News ਤੇ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖਦੇ ਰਹੋ RB India TV News, ਰਹਿਬਰ ਭਾਟੀਆ ਦੇ ਨਾਲ। Thank you.
ਹਾਂਜੀ।
ਸਭ ਤੋਂ ਪਹਿਲਾਂ ਤੁਹਾਡੇ ਸਾਰੇ ਮੇਰੇ ਜਿੰਨੇ ਸੋਸ਼ਲ ਮੀਡੀਆ ਵਾਲੇ ਵੀਰ ਨੇ, ਪੱਤਰਕਾਰ ਵੀਰ ਨੇ, ਤੁਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹੋ, ਸਾਡੇ ਵੱਲੋਂ ਤੁਹਾਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਤੁਸੀਂ ਬੜਾ ਕੀਮਤੀ ਸਮਾਂ ਕੱਢਿਆ। ਬੜੇ ਭਖਦੇ ਮੁੱਦੇ ਦੀ ਗੱਲ ਹੈ ਕਿ ਇੱਕ ਕਾਂਗਰਸ ਪਾਰਟੀ ਦਾ ਵਰਕਰ ਗੁਰਮੁਖ ਸਿੰਘ ਉਰਫ Happy Sandhu, ਜਿਨ੍ਹਾਂ ਨੇ ਪਿਛਲੇ ਦਿਨੀਂ ਲਾਈਵ ਹੋ ਕੇ MLA inderjit Kaur Maan ਜੀ ਦੀ ਛਵੀ ਨੂੰ ਖਰਾਬ ਕਰਨ ਲਈ ਬੜੀ ਅਭੱਦੀ ਭਾਸ਼ਾ ਵਰਤੀ, ਜੋ ਕਿ ਮੈਂ ਸਮਝਦਾ ਇਹ ਇੱਕ ਪੂਰੀ ਨਾਰੀ ਜਾਤੀ ਦਾ ਅਪਮਾਨ ਹੈ। ਜਿੰਨੇ ਉਹਨਾਂ ਨੇ ਇੱਕ ਸ਼ਬਦ ਤੁਹਾਡੇ ਨਾਲ ਸਾਂਝਾ ਕਰਾਂ, ਉਹਨਾਂ ਨੇ ਹਿੱਕ ਤੇ ਹੱਥ ਮਾਰ ਕੇ ਕਿਹਾ, ਯਾਰ ਮੈਨੂੰ ਇਹ ਸਮਝ ਨਹੀਂ ਲੱਗਦੀ ਵੀ ਉਹ ਘਰੇ ਵੀ ਆਪਣੀਆਂ ਭੈਣਾਂ ਨੂੰ ਇਦਾਂ ਹੀ ਬੋਲਦਾ ਹੋਊਗਾ, ਯਾਰ ਕਹਿ ਕੇ ਆਪਣੀਆਂ ਧੀਆਂ ਨੂੰ ਇਦਾਂ ਬੋਲਦਾ ਹੋਊਗਾ। ਇੰਨਾ ਅਨਕੌਂਸ਼ੀਅਸ, ਇੰਨਾ ਮੈਂ ਕਹਿੰਦਾ ਮਦਹੋਸ਼ ਬੰਦਾ ਕਦੀ ਹੋ ਨਹੀਂ ਸਕਦਾ। ਜਿਨ੍ਹਾਂ ਨੇ ਭੈਣ ਜੀ inderjit Kaur Maan MLA ਹਲਕਾ Nakodar ਦੇ ਖਿਲਾਫ ਬੜੀ ਘਟੀਆ ਸ਼ਬਦਾਵਲੀ ਵਰਤੀ ਔਰ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅਸਲ ਗੱਲ ਇਹ ਸੀ ਕਿ ਉਹਨਾਂ ਨੇ ਆਪਣੇ ਪਿੰਡ ਫੰਕਸ਼ਨ ਕਰਾਇਆ ਸੀ, ਜਿੱਥੇ ਉਹ MLA ਸਾਹਿਬ ਨੂੰ ਸੱਦਾ ਦੇ ਦੇ ਕੇ ਗਏ। ਘਰ ਆਣ ਕੇ MLA ਸਾਹਿਬ ਦੇ ਰੁਝੇਵੇਂ ਬਹੁਤ ਜ਼ਿਆਦਾ ਸੀ, ਉਹ ਜਾ ਨਹੀਂ ਸਕੇ। ਉਹਦੀ ਭੜਾਸ ਕੱਢਣ ਲਈ ਉਹ ਲਾਈਵ ਹੋ ਗਿਆ। ਕਦੀ ਨੈਸ਼ਨਲ ਕਾਲਜ ਦੇ ਵਿੱਚ ਆਏ ਸੀ ਤਾਂ ਔਰ ਭੈਣ ਜੀ ਨੂੰ ਉਹਨਾਂ ਨੇ ਸਨਮਾਨ ਕੀਤਾ ਸੀ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਸੀ, ਉਹਨਾਂ ਦੀ ਸ਼ਲਾਘਾ ਕੀਤੀ ਸੀ, ਤੁਸੀਂ ਔਰਤ ਜਾਤ ਲਈ ਇੰਨਾ ਕੰਮ ਕਰ ਰਹੇ ਹੋ। ਔਰ ਲੋਕਾਂ ਦੇ ਜਿਹੜੇ Nakodar ਹਲਕੇ ਦੇ ਲੋਕ ਨੇ, ਉਹਨਾਂ ਨੇ ਦੇਖਿਆ ਇੱਕ ਸਮਝਦਾਰ ਪੜ੍ਹੀ ਲਿਖੀ ਔਰਤ ਜਿਹਨੇ ਤਿੰਨ ਟਰਮਾਂ 15 ਸਾਲ ਪਿੰਡ ਦੀ ਸਰਪੰਚੀ ਕੀਤੀ ਹੋਵੇ, 5 ਸਾਲ ਬਲਾਕ ਸੰਮਤੀ ਦੀ ਮੈਂਬਰ ਰਹੀ ਹੋਵੇ ਔਰ ਬਿਲਕੁਲ Nakodar ਹਲਕੇ ਦੇ ਵਿੱਚ ਹੋਵੇ, ਔਰ ਲੋਕਾਂ ਨੇ ਐਡਾ ਵੱਡਾ ਭਰਵਾਂ ਹੁੰਗਾਰਾ ਦਿੱਤਾ ਔਰ ਉਹ MLA ਬਣੇ। MLA ਬਣਦੇ ਸਾਰ ਉਹਨਾਂ ਨੇ Nakodar ਹਲਕੇ ਦੇ ਲਈ, ਪਿੰਡਾਂ ਦੇ ਹਲਕੇ ਲਈ ਅਥਾਹ ਕੰਮ ਕਰਾਏ ਨੇ। ਔਰ ਉਹਨਾਂ ਦਾ ਅਕਸ ਖਰਾਬ ਕਰਨ ਲਈ ਗੁਰਮੁਖ ਸਿੰਘ ਸ਼ਰਾਬੀ ਹੋ ਕੇ, ਲਾਈਵ ਹੋ ਕੇ, ਕਦੀ ਰੋਂਦਾ ਆਪਦੇ ਪਿੰਡ ਦੇ ਸਰਪੰਚ ਨੂੰ ਨਾਲ ਲੈ ਕੇ ਕਹਿਣਾ ਚਾਹੁੰਦਾ, ਬੀਬੀ ਤੂੰ ਪਰਚੇ ਕਰਾਏ ਆ। ਮੈਂ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਭੈਣ ਜੀ ਇੰਦਰਜੀਤ ਕੌਰ ਪਰਚੇ ਕਦੀ ਕਰਾਉਂਦੀ ਨਹੀਂ, ਨਾ ਉਹ ਕਰਾਉਣ ਦੀ ਆਦੀ ਹੈ, ਨਾ ਉਹਦੀ ਇਹ ਉਹਦਾ ਨਾ ਇਹਦਾ ਯਕੀਨ ਆ ਪਰਚਿਆਂ ਦੇ ਵਿੱਚ। ਇਸ ਲਈ ਕਿਉਂਕਿ ਉਹ ਸਰਪੰਚ ਰਹੇ, ਉਹਨਾਂ ਨੂੰ ਸਾਰਾ ਪਤਾ। ਪਰ ਜਿਨ੍ਹਾਂ ਸਰਪੰਚਾਂ ਨੇ ਘਪਲੇ ਕੀਤੇ ਹੋਣ, ਜਿਨ੍ਹਾਂ ਸਰਪੰਚਾਂ ਨੇ ਭ੍ਰਿਸ਼ਟਾਚਾਰ ਕੀਤਾ ਹੋਵੇ, ਉਹਨਾਂ ਦੇ ਰਿਕਾਰਡ ਚੈੱਕ ਕਰਨਾ ਮਹਿਕਮੇ ਦੀ ਜ਼ਿੰਮੇਵਾਰੀ ਆ। ਉਹ ਕੋਈ MLA ਨਹੀਂ ਕਰਾਉਂਦਾ, ਮਹਿਕਮਾ ਆਪ ਦੇਖਦਾ ਆ। ਔਰ ਇਸ ਦੇ ਨਾਲ ਜਿਹੜੀ ਉਹਨਾਂ ਨੇ ਔਰਤ ਜਾਤ ਦੇ ਲਈ ਜਿਹੜੀ ਬੜੀ ਭੱਦੀ ਭਾਸ਼ਾ ਵਰਤੀ, ਬੀਬੀ MLA ਸ਼ਬਦ ਤੈਨੂੰ ਮੈਂ ਦੱਸੂਗਾ ਕਿਵੇਂ ਹੁੰਦੀ ਹੈ। ਮੈਨੂੰ ਸਮਝ ਨਹੀਂ ਆਉਂਦੀ, ਜਾਤ ਦੀ ਕੋਹੜ ਕਰ ਲਈ ਤੇ ਸ਼ਤੀਰੀਆਂ ਨੂੰ ਜੱਫੇ, ਇੱਕ ਕਹਾਵਤ ਆ ਪੰਜਾਬੀ ਦੇ ਵਿੱਚ। ਜਿਹੜਾ ਕਦੀ ਪਿੰਡ ਦਾ ਬੰਦਾ ਸਰਪੰਚ ਨਾ ਬਣਿਆ ਹੋਵੇ, ਪੰਚ ਨਾ ਬਣਿਆ ਹੋਵੇ, ਕਦੀ ਬਲਾਕ ਸੰਮਤੀ ਮੈਂਬਰ ਨਾ ਬਣਿਆ ਹੋਵੇ, ਕਦੀ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਨਾ ਬਣਿਆ ਹੋਵੇ, ਉਹ ਸਿਖਾਊਗਾ? ਸਰਪੰਚ ਜਿਹੜਾ MLA ਆ, ਉਹ ਸਾਰੇ ਹਲਕੇ ਨੇ ਬਣਾਇਆ, ਉਹ ਹਲਕੇ ਦੇ ਪ੍ਰਤੀ ਜਵਾਬਦੇਹ ਆ, ਤੇਰੇ ਪ੍ਰਤੀ ਜਵਾਬਦੇਹ ਨਹੀਂ। ਤੂੰ ਕੀ ਕਰਦਾ ਹੈ, ਕੀ ਨਹੀਂ ਕਰਦਾ। ਤੂੰ ਕਹਿੰਦਾ ਮੇਰੇ ਕੋਲ ਸਬੂਤ ਆ, ਮੈਂ ਹਾਈ ਕੋਰਟ ਲੈ ਕੇ ਜਾਵਾਂਗਾ। ਹੈਪੀ ਨੂੰ ਮੈਂ ਚੈਲੰਜ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਜੇ ਤੇਰੇ ਕੋਲ ਸਬੂਤ ਆ ਚੱਲ ਰੱਖ, ਅਸੀਂ SSP ਦੇ ਨਾਲ ਤੇਰੇ ਨਾਲ ਜਾਵਾਂਗੇ। ਝੂਠ ਦੇ ਪ੍ਰਚਾਰ ਕਰਨੇ ਬੰਦ ਕਰ ਦੇ। ਭਾਸ਼ਾ ਸਾਨੂੰ ਵੀ ਮਾੜੀ ਬੋਲਣੀ ਆਉਂਦੀ ਹੈ, ਭਾਸ਼ਾ ਸਾਨੂੰ ਵੀ, ਸਾਡੇ ਨਾਲੋਂ ਮਾੜੀ ਤੂੰ ਭਾਸ਼ਾ ਬੋਲ ਨਹੀਂ ਸਕਦਾ, ਕਿਉਂਕਿ ਅਸੀਂ ਤੇਰੇ ਨਾਲੋਂ ਵੱਧ ਭਾਸ਼ਾ ਮਾੜੀ ਬੋਲ ਸਕਦੇ ਹਾਂ। ਤੂੰ ਭੈਣ ਜੀ inderjit Kaur Maan MLA ਹਲਕਾ Nakodar ਦੇ ਖਿਲਾਫ ਜੇ ਕੋਈ ਸ਼ਬਦ ਵਰਤੂਗਾ ਤੇ ਤੈਨੂੰ ਇੱਟ ਦਾ ਜਵਾਬ ਪੱਥਰ 'ਚ ਦੇਵਾਂਗੇ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ, ਔਰ ਮੈਂ ਸਮਝਦਾ ਭੈਣ ਜੀ ਨੇ 20 ਸਾਲ ਆਪਦੀ ਸਿਆਸਤ ਦੇ ਵਿੱਚ ਕੰਮ ਕੀਤਾ। ਉਹਨਾਂ ਨੇ ਤਾਂ ਤੁਸੀਂ ਸਾਰੇ ਜਾਣਦੇ ਹੋ, ਕਿਸੇ ਦੀ ਖੁਸ਼ੀ ਹੋਵੇ, ਗਮੀ ਹੋਵੇ, ਕੋਈ ਜਗਰਾਤਾ ਹੋਵੇ, ਕੋਈ ਵਿਆਹ ਹੋਵੇ, ਉਹ ਪਿੱਛੇ ਨਹੀਂ ਹਟੇ। ਆਪਣੀ ਕਿਰਤ ਕਮਾਈ ਦੇ ਵਿੱਚ ਉਹਨਾਂ ਨੇ ਦਾਨ ਵੀ ਦਿੱਤੇ ਨੇ ਜਗਰਾਤਿਆਂ ਦੇ ਵਿੱਚ ਜਾ ਕੇ, ਮੇਲਿਆਂ ਦੇ ਵਿੱਚ ਜਾ ਕੇ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਹੁੰਦੀਆਂ, ਉੱਥੇ ਜਾ ਕੇ ਉਹਨਾਂ ਨੇ ਸ਼ਗਨ ਪਾਏ ਨੇ। ਮੈਂ ਉਹਨਾਂ ਦੇ ਨਾਲ ਜਾਂਦਾ ਰਿਹਾ, ਮੈਂ ਦੇਖਦਾ ਸੀ ਤੁਰੀ ਜਾਂਦੀ ਬੀਬੀ ਨੂੰ, ਕਿਸੇ ਨੂੰ 2100, ਕਿਸੇ ਨੂੰ 1100 ਫੜਾ ਦਿੰਦੇ ਆ। ਮੈਂ ਕਹਿੰਦਾ Happy Sandhu ਨੂੰ ਪੁੱਛਣਾ ਚਾਹੁੰਦਾ, ਕੋਈ ਅਕਲ ਨੂੰ ਹੱਥ ਮਾਰ। ਤੂੰ ਪਹਿਲਾਂ ਵੀ ਇਹ ਕੰਮ ਕਰਦਾ ਸੀ ਹਲਕਾ ਇੰਚਾਰਜ ਜਗਬੀਰ ਸਿੰਘ ਬਰਾੜ ਦੇ ਖਿਲਾਫ, ਪੱਲੇ ਤੇਰੇ ਕੁਛ ਨਹੀਂ ਪਿਆ ਸੀ, ਹੁਣ ਵੀ ਤੇਰੇ ਪੱਲੇ ਕੁਛ ਨਹੀਂ ਪੈਣਾ। ਜੇ ਤੇਰੇ 'ਚ ਜੁਰਤ ਆ, ਜਾਂ ਹਾਈ ਕੋਰਟ ਜਾਂ ਐਸਐਸਪੀ ਸਾਹਿਬ ਦੇ ਜਾ, ਅਸੀਂ ਤੇਰੇ ਨਾਲ ਜਾਵਾਂਗੇ। ਇਸ ਤੋਂ ਪਹਿਲਾਂ ਸਾਬਕਾ MLA Gurpratap Singh Wadala ਜੀ ਨੇ ਵੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ। ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਤੱਕ ਉਹਨਾਂ ਨੇ ਕੋਈ ਸਬੂਤ ਲੋਕਾਂ ਦੇ ਸਾਹਮਣੇ ਲਿਆਂਦਾ? ਸਿਰਫ ਤਾਂ ਸਿਰਫ ਇਹ ਸੀ, ਇੱਕ ਸਧਾਰਨ ਲੜਕੀ, ਇੱਕ ਸਧਾਰਨ ਘਰ ਦੀ ਬੀਬੀ MLA ਬਣ ਗਈ। ਪਹਿਲਾਂ ਰਜਵਾੜੇ ਬਣਦੇ ਸਨ, ਇੱਕ ਵਾਰੀ ਉਹ ਬਣ ਗਿਆ, ਇੱਕ ਵਾਰੀ ਉਹ ਬਣ ਗਿਆ। ਆਪਾਂ ਨੂੰ ਪਤਾ, ਟੋਨੀ ਜੀ ਜਾਣਦੇ ਨੇ ਸਾਰੇ, ਤੁਸੀਂ ਪੱਤਰਕਾਰ ਵੀਰ ਸਾਡੇ ਸਤਿਕਾਰਯੋਗ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਾਂ ਜਿਹੜਾ ਯੁੱਗ ਸੀ ਉਹ ਰਜਵਾੜਿਆਂ ਦਾ ਯੁੱਗ ਸੀ। ਉਹ ਯੁੱਗ ਤੁਸੀਂ ਸਾਰਿਆਂ ਨੇ, Nakodar ਹਲਕੇ ਦੇ ਲੋਕਾਂ ਨੇ ਖਤਮ ਕਰਕੇ ਇੱਕ ਸਧਾਰਨ ਘਰ ਤੋਂ MLA inderjit Kaur Maan ਜੀ ਨੂੰ ਬਣਾਇਆ। ਉਹ ਉਹਨਾਂ ਕੋ ਗੱਲ ਉਹਨਾਂ ਕੋ ਪਚਦੀ ਨਹੀਂ ਪਈ ਵੀ ਇੱਕ ਸਧਾਰਨ ਵਰਕਰ ਜਿਹੜਾ MLA ਬਣ ਗਿਆ, ਅੱਜ ਉਹਦੇ ਕਹਿਣੇ ਤੇ ਪ੍ਰਸ਼ਾਸਨ ਚੱਲਦਾ, ਉਹ ਲੋਕਾਂ ਦੇ ਕੰਮ ਕਰਾ ਰਹੇ ਨੇ, ਲੋਕਾਂ ਦੀ ਡਿਵੈਲਪਮੈਂਟ ਕਰਾ ਰਹੇ ਨੇ, ਪਿੰਡਾਂ ਦੀ, ਸ਼ਹਿਰਾਂ ਦੀ ਡਿਵੈਲਪਮੈਂਟ ਕਰਾ ਰਹੇ ਨੇ। ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਉਧਰ 5 ਉਦਘਾਟਨ ਕੀਤੇ ਨੇ, ਤੁਸੀਂ ਸਾਰਿਆਂ ਨੇ ਕਵਰੇਜ ਕੀਤਾ। ਇਸ ਲਈ ਅਸੀਂ ਸਾਰੇ ਸਾਥੀ ਪੁਰਜ਼ੋਰ ਉਹਦੀ ਨਿੰਦਾ ਕਰਦੇ ਹਾਂ, ਨਾਲ ਉਹਨੂੰ ਚੈਲੰਜ ਵੀ ਕਰਦੇ ਹਾਂ। ਜੇ ਮੁੜ ਕੇ ਕੋਈ ਇੱਦਾਂ ਦੀ ਗੱਲ ਕੀਤੀ ਤੇ ਇੱਟ ਦਾ ਜਵਾਬ ਪੱਥਰ ਹੋਊਗਾ। ਜਦੋਂ ਮਰਜ਼ੀ ਤਾਂ ਜਿੱਥੇ ਮਰਜ਼ੀ ਦੇਖ ਲਈ, ਦੇਖਣ ਨੂੰ ਵੀ ਤਿਆਰ ਹਾਂ ਅਸੀਂ।
ਤੁਹਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਕਰਵਾਈ ਜਾਊਗੀ?
ਕਾਨੂੰਨੀ ਕਾਰਵਾਈ ਆਪਾਂ ਉਹਨਾਂ ਕਾਨੂੰਨੀ ਕਾਰਵਾਈ ਦੇਖੋ, ਮੇਰੀ ਬੇਨਤੀ ਸੁਣੋ, ਉਹਨਾਂ ਨੇ ਸਾਡੇ ਖਿਲਾਫ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਰਾਹੀਂ ਬੋਲਿਆ, ਅਸੀਂ ਉਹਨਾਂ ਦਾ ਜਵਾਬ ਅੱਜ ਦੇ ਦਿੱਤਾ। ਜੇ ਅੱਗੇ ਤੋਂ ਕੋਈ ਗੱਲ ਕਰੂਗਾ, ਕਾਰਵਾਈ ਵੀ ਹੋ ਜਾਊਗੀ।
ਸਵਾਲ ਇਹ ਉੱਠਦਾ ਟਾਹਲੀ ਸਾਹਿਬ ਵੀ ਜਿਹੜਾ Happy Sandhu ਆ, ਉਹਨੂੰ ਕੀ ਜ਼ਰੂਰਤ ਪੈ ਗਈ ਮੈਡਮ ਦੇ ਖਿਲਾਫ ਬੋਲਣ ਦੀ?
ਤੁਹਾਨੂੰ ਮੈਂ ਦੱਸਿਆ ਜੀ ਵੀ ਉਹ ਫੰਕਸ਼ਨ ਤੇ ਸੱਦਿਆ ਸੀ, ਉੱਥੇ ਆਪਣੀ ਬੱਲੇ ਬੱਲੇ ਕਰਾਉਣੀ ਚਾਹੁੰਦਾ ਸੀ। ਰਾਣਾ ਗੁਰਜੀਤ ਨੂੰ ਸੱਦ ਲਿਆ, ਸਾਹਿਬ ਪ੍ਰਗਟ ਸਿੰਘ ਨੂੰ ਸੱਦ ਲਿਆ ਔਰ ਸੱਦਦਾ ਸੀ inderjit Kaur Maan MLA ਨੂੰ ਵੀ ਸੱਦਦਾ ਸੀ। MLA ਸਾਹਿਬ ਨਹੀਂ ਗਏ, ਇਸ ਕਾਰਨ ਉਹਨੂੰ ਤਕਲੀਫ ਹੋਈ, ਇਸ ਕਾਰਨ ਉਹ ਭੜਾਸ ਕੱਢੀ ਉਹਨਾਂ ਨੇ।
ਠੀਕ ਹੈ ਜੀ।
ਓਕੇ ਜੀ। ਹਾਂਜੀ ਪ੍ਰਦੀਪ ਜੀ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ, ਕੀ ਕਾਰਨ ਹੋ ਗਿਆ?
ਇਹ ਕਾਰਨ ਜੋ ਪਿਛਲੇ ਦਿਨੀ Happy Sandhu ਵੱਲੋਂ ਬੀਬੀ inderjit Kaur Maan ਜੀ ਦੇ ਖਿਲਾਫ ਜੋ ਦੋਸ਼ ਲਗਾਏ ਗਏ ਆ, ਉਹਨਾਂ ਨੂੰ ਸਿਰੇ ਤੋਂ ਨਕਾਰਨ ਵਾਸਤੇ ਸਾਡੀ ਸਾਰੀ ਲੀਡਰਸ਼ਿਪ ਹਲਕਾ Nakodar ਦੀ ਤੁਹਾਡੇ ਨਾਲ ਰੂਬਰੂ ਹੋਣ ਜਾ ਰਹੇ ਆ ਤੇ ਜੋ ਦੋਸ਼ ਉਹਨਾਂ ਨੇ ਲਗਾਏ ਆ ਉਹ ਬਿਲਕੁਲ ਸਰਾਸਰ ਝੂਠ ਨੇ। ਜੇਕਰ ਉਹਨਾਂ 'ਚ ਜਰਾ ਵੀ ਸੱਚਾਈ ਆ, ਸਬੂਤ ਸਾਹਮਣੇ ਲੈ ਕੇ ਆਉਣ, ਅਸੀਂ ਖੁਦ ਸਾਰੇ ਨਾਲ ਜਾ ਕੇ SSP ਸਾਹਿਬ ਕੋਲ ਇਨਵੈਸਟੀਗੇਸ਼ਨ ਕਰਵਾਉਣ ਲਈ ਤਿਆਰ ਆ। ਇਹੀ ਦੋਸ਼ ਕੁਝ ਸਮਾਂ ਪਹਿਲਾਂ ਵਡਾਲਾ ਸਾਹਿਬ, ਜੋ ਕਿ ਸਾਬਕਾ MLA ਨੇ Nakodar ਦੇ, ਉਹਨਾਂ ਨੇ ਵੀ ਲਗਾਏ ਸੀਗੇ। ਜੇਕਰ ਕੋਈ ਸੱਚਾਈ ਸੀ ਇਹਨਾਂ ਚੀਜ਼ਾਂ ਦੇ ਵਿੱਚ ਤਾਂ ਉਹ ਉਹਨਾਂ ਨੂੰ ਸਾਬਤ ਕਿਉਂ ਨਹੀਂ ਕਰ ਸਕੇ? ਸੋ ਸਾਡੀ ਸਾਰੀ ਲੀਡਰਸ਼ਿਪ ਇਸ ਚੀਜ਼ ਨੂੰ ਬਿਲਕੁਲ ਜੜ੍ਹ ਤੋਂ ਨਕਾਰਦੀ ਆ।
ਕੋਹਲੀ ਸਾਹਿਬ, ਜਾਂ ਉਹਨਾਂ ਦੀ ਜਿਹੜਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਾਰਟੀ ਵੱਲੋਂ ਕੀ ਲੀਗਲ ਐਕਸ਼ਨ ਲਿਆ ਜਾਵੇ?
ਪਹਿਲਾਂ ਤਾਂ ਤੁਹਾਡਾ ਪੱਤਰਕਾਰ ਭਾਈਚਾਰੇ ਦਾ ਬੜਾ ਧੰਨਵਾਦ, ਤੁਸੀਂ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਸਾਰੇ ਇੱਥੇ ਇਕੱਤਰ ਹੋਏ ਹੋ। ਤੁਸੀਂ ਦੇਖਿਆ ਪਿਛਲੇ ਦਿਨੀ ਫੇਸਬੁੱਕ 'ਤੇ ਇੱਕ ਬੰਦਾ ਜਿੱਦਾਂ ਕੁਛ ਕੌਮਾ, ਸੈਮੀ ਕੌਮਾ ਜਾਂ ਅਨਕੌਂਸ਼ੀਅਸ ਹੋ ਕੇ ਕਦੀ ਵੀ ਬੰਦਾ ਕੋਈ ਲਾਈਵ ਹੁੰਦਾ, ਤੁਸੀਂ ਨੋਟ ਕਰਦੇ ਆ ਉਹਦਾ ਤਰੀਕਾ ਲਾਈਵ ਹੋਣ ਦਾ। ਦੂਜੀ ਗੱਲ ਆ, ਜਿਹੜੀਆਂ ਦੂਸਰੀਆਂ ਪਾਰਟੀਆਂ ਵਾ ਉਹਨਾਂ ਦੇ ਹੁਣ ਪੱਲੇ ਕੁਛ ਨਹੀਂ ਰਿਹਾ, ਕਿਉਂਕਿ ਜਿਹੜੀ ਪੰਜਾਬ ਸਰਕਾਰ ਆ, ਸਾਡੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਜਿਨ੍ਹਾਂ ਨੇ ਜੋ ਕਿਹਾ ਉਹ 'ਤੇ ਪੂਰੇ ਉਤਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਦੇ ਆ, ਜਿਹਦੇ ਨਾਲ ਦੂਜੀਆਂ ਪਾਰਟੀਆਂ ਬੁਖਲਾ ਚੁੱਕੀਆਂ ਵਾ। ਬੁਖਲਾਹਟ ਦਾ ਕਾਰਨ ਇਹ ਜਿਹੜੀ ਆ ਮੈਨੂਪੂਲੇਸ਼ਨ ਹੋ ਰਹੀ ਆ, ਇੱਕ ਅੱਧੇ ਬੰਦੇ ਨੂੰ ਅੱਗੇ ਲਿਆ ਕੇ ਚੀਜ਼ਾਂ ਕੀਤੀਆਂ ਜਾਂਦੀਆਂ। ਬਾਕੀ ਤੁਸੀਂ ਲੋਕ ਸਾਰੇ ਸਾਡੇ ਨਾਲ ਹਰ ਵੇਲੇ, ਤੁਹਾਡਾ ਭਾਈਚਾਰਾ ਸਾਡੇ ਨਾਲ ਸਹਿਮਤ ਹੁੰਦਾ ਔਰ ਸਾਡੇ ਨਾਲ ਖੜ੍ਹਾ ਹੁੰਦਾ। ਤੁਸੀਂ ਨੋਟ ਕਰੋ, ਚਾਹੇ ਉਹ ਸੀਵਰੇਜ ਦਾ ਪ੍ਰੋਜੈਕਟ ਸੀ ਜਿਹੜਾ ਅੱਜ ਤੋਂ 18-20 ਸਾਲ ਤੋਂ ਪਹਿਲਾਂ ਦਾ ਰੁਕਿਆ ਸੀ, ਉਹਨੂੰ ਸੰਪੂਰਨ ਕਰਾਇਆ। ਉਹਦੇ ਵਿੱਚ ਵੀ ਜੇ ਅਸੀਂ ਸੀਵਰੇਜ ਦਾ ਪ੍ਰੋਜੈਕਟ ਚਾਲੂ ਕਰਾਉਂਦੇ ਸੀ ਤੇ ਸੜਕ ਤਾਂ ਟੁੱਟਣੀ ਆ, ਉਹਦੇ ਲਈ ਵੀ ਲੋਕੀ ਰੌਲਾ ਪਾਉਂਦੇ ਸੀ। ਪਰ ਉਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਮੈਡਮ ਉਹਨਾਂ ਨੇ Nakodar ਸ਼ਹਿਰ ਦੀ ਨੁਹਾਰ ਨੂੰ ਬਦਲਣ ਦਾ ਇੱਕ ਜਿਹੜਾ ਟੀਚਾ ਚੱਕਿਆ ਸੀ ਉਹਨੂੰ ਪੂਰਾ ਕੀਤਾ, ਜਿਹਦੇ ਵਿੱਚ ਦੇਖੋ ਸਾਡਾ Nakodar ਦਾ ਬੱਸ ਸਟੈਂਡ ਵੀ ਆ ਗਿਆ, ਉਹਦੇ ਲਈ ਵੀ ਫੰਡਸ ਆ ਗਏ ਆ, ਤਹਿਸੀਲ ਕੰਪਲੈਕਸ ਲਈ ਵੀ ਫੰਡ ਆ ਗਏ ਆ, ਕਿਉਂਕਿ ਇਹ ਵਿਰੋਧੀਆਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ, ਉਹਦੇ ਲਈ ਇਹ ਟੀਚਾ ਰੱਖਿਆ ਜਾਂਦਾ। ਬਾਕੀ ਠੀਕ ਆ, Aam Aadmi Party ਦੀ ਸਮੂਹ ਟੀਮ ਆਪਣੀ ਮੈਡਮ MLA inderjit Kaur Maan ਦੇ ਨਾਲ ਖੜ੍ਹੇ ਆ ਔਰ ਲੋਕਾਂ ਦੇ ਵਿੱਚ ਉਹ ਘਰ ਘਰ ਵਿਚਰੇ। ਤੁਸੀਂ 2 ਸਾਲ ਦਾ ਸਮੇਂ ਦੇਖੋ ਵੀ ਉਸ ਲੇਡੀਜ਼ ਨੇ ਇੱਕ ਦਿਨ ਵੀ ਆਪਣੇ ਘਰ ਗੁਜ਼ਾਰਿਆ ਹੋਵੇ। ਕੋਈ ਬੰਦਾ ਸਾਨੂੰ ਆ ਕੇ ਇੱਕ ਇਨਸਾਨ ਕਹਿ ਦੇਵੇ ਵੀ ਮੈਂ ਉਹਨਾਂ ਦੇ ਘਰ ਗਿਆ, ਮੈਨੂੰ ਮਿਲੇ ਨਹੀਂ, ਜਾਂ ਮੈਂ ਉਹਨਾਂ ਨੂੰ ਕੰਮ ਕਿਹਾ ਹੋਇਆ ਨਹੀਂ, ਉਹ ਖੁਦ ਆਪ ਫੋਨ ਕਰਕੇ ਇਨਫੋਰਮੇਸ਼ਨ ਲੈਂਦੇ ਆ। ਜੇ ਕਿਤੇ ਜ਼ਰੂਰਤ ਹੋਵੇ ਅਸੀਂ ਹਰ ਵੇਲੇ ਆਪਣੇ ਜਿੰਨੇ ਵੀ ਸਾਡੇ ਪਬਲਿਕ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਅਤੇ ਜੇ ਇਸ ਚੀਜ਼ਾਂ ਦੇ ਬੰਦਿਆਂ ਨੇ ਆਪਣੀਆਂ ਆਦਤਾਂ ਤੋਂ ਨਹੀਂ ਹੋਣਾ, ਫਿਰ ਜੋ ਸਾਡਾ ਕ੍ਰਾਈਟੀਰੀਆ ਸਾਡੀ ਪਾਰਟੀ ਹਾਈ ਕਮਾਂਡ ਕਹੂਗੀ, ਚਾਹੇ ਉਹਦੇ ਲਈ ਲੀਗਲ ਐਕਸ਼ਨ ਲੈਣਾ ਪਵੇ ਤਾਂ ਜਾਂ ਜਿਸ ਤਰ੍ਹਾਂ ਵੀ ਅਸੀਂ ਠੀਕ ਸਮਝਾਂਗੇ ਉਹਦਾ ਜਵਾਬ ਜਿੱਦਾਂ ਟਾਹਲੀ ਨੇ ਕਿਹਾ ਉਹਦਾ ਦਿੱਤਾ ਜਾਊਗਾ।
ਓਕੇ।
ਬਹੁਤ ਬਹੁਤ ਧੰਨਵਾਦ ਮੀਡੀਆ ਜਿੰਨੇ ਵੀ ਸਾਥੀ ਪਹੁੰਚੇ।
ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਸਾਨੂੰ ਬੜੇ ਕਿਸਮਤ ਵਾਲੇ ਆਪਾਂ Nakodar ਹਲਕੇ ਦੇ ਸਾਰੇ ਲੋਕ, ਜਿਨ੍ਹਾਂ ਨੂੰ ਬੜੇ ਲੰਬੇ ਅਰਸੇ ਤੋਂ ਬਾਅਦ ਇੱਕ ਪੜ੍ਹਿਆ ਲਿਖਿਆ, ਸੂਝਵਾਨ, ਤਜਰਬੇਕਾਰ ਔਰ ਸਮਾਜ ਸੇਵਾ ਨੂੰ ਸਮਰਪਿਤ ਸਾਨੂੰ ਜਿਹੜਾ ਆਗੂ ਮਿਲਿਆ। ਔਰ ਖਾਸ ਕਰਕੇ ਖੁਸ਼ੀ ਦੀ ਗੱਲ ਹੈ ਕਿ ਅਸੀਂ ਨਾਰੀ ਜਾਤੀ ਦੀ ਗੱਲ ਸਾਰੇ ਕਰਦੇ ਆ, ਲੇਕਿਨ ਨਾਰੀ ਨੂੰ ਮਾਣ ਮਿਲਿਆ, ਸਾਰੇ ਲੋਕਾਂ ਨੇ ਮਾਣ ਦਿੱਤਾ। ਇਹ ਜਿਹੜਾ ਨਾਰੀ ਨੂੰ ਮਾਣ ਮਿਲਿਆ, ਉਹ ਵਿਰੋਧੀਆਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਔਰ ਇੱਕ ਤਜਰਬੇਕਾਰ ਹੋਣ ਦੇ ਨਾਤੇ ਉਹ ਕਿਉਂਕਿ ਸਮਾਜ ਸੇਵਾ ਨੂੰ ਸਮਰਪਿਤ ਆ, ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ। ਤੁਸੀਂ ਵੀ ਦੇਖਦੇ ਹਲਕੇ ਦੀ ਓਵਰਆਲ ਡਿਵੈਲਪਮੈਂਟ ਵਾਸਤੇ ਕੰਮ ਕਰ ਰਹੇ ਨੇ ਔਰ ਰੋਜ਼ ਲੋਕਾਂ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੁੰਦੇ ਨੇ। ਇਹ ਜਿਹੜੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਮੈਂ ਇੱਕ ਸਵਾਲ ਕਰਨਾ ਚਾਹੁੰਦਾ, ਚਾਹੇ BJP ਹੈ, ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਵਾਲੇ, ਤੁਸੀਂ ਇੱਕ ਚੀਜ਼ ਇਹਨਾਂ ਦੀ ਨਿਕਲ ਕੇ ਸਾਹਮਣੇ ਆਉਂਦੀ ਵੀ ਇਹ ਤੋਂ ਪਤਾ ਲੱਗਦਾ ਵੀ ਸਾਰੇ ਆਪਸ ਵਿੱਚ ਰਲ ਮਿਲ ਕੇ ਇਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਵੀ ਇੱਥੇ ਅਕਾਲੀ ਦਲ ਦੇ MLA ਨੇ ਵਡਾਲਾ ਸਾਹਿਬ ਨੇ ਜਿਹੜਾ ਇਤਰਾਜ਼ ਜਤਾਇਆ ਕਿ 40 ਲੱਖ ਰੁਪਈਆ ਲੈ ਕੇ ਤੇ ਉਹ ਜਿਹੜੇ ਮਾਈਨਿੰਗ ਵਾਲੇ ਉਹਨਾਂ ਨੂੰ ਛੱਡਿਆ, ਤੇ ਉਹ 40 ਲੱਖ ਦਾ ਹੀ ਜਿਹੜਾ ਇਲਜ਼ਾਮ ਇਹ ਲਾ ਰਹੇ,
ਮਾਈਨਿੰਗ ਨਹੀਂ ਸਰ, ਨਸ਼ੇ ਵਾਲਿਆਂ ਨੂੰ।
ਜਿਹੜੇ Happy Sandhu ਲਾ ਰਹੇ ਉਹ ਵੀ 40 ਲੱਖ ਰੁਪਏ ਦਾ ਇਲਜ਼ਾਮ ਲਾ ਰਹੇ। ਉਹ ਅਕਾਲੀ ਦਲ ਵਾਲੇ ਆ, ਇਹ ਕਾਂਗਰਸ ਵਾਲੇ ਆ। ਇਹਨਾਂ ਨੇ ਕੀ ਬੈਠ ਕੇ ਕਿਤੇ ਗਿਟਮਿਟ ਕੀਤੀ ਵੀ ਆਪਾਂ 40 ਲੱਖ ਦਾ, ਮਤਲਬ ਇਹਨਾਂ ਨੇ ਕੋਈ ਰੇਟ ਬੰਨਿਆ ਆ ਵੀ 40 ਲੱਖ ਰੁਪਏ ਦੀ ਸੈਟਿੰਗ ਹੁੰਦੀ ਆ? ਉਹ ਵੀ ਇਹ ਤੋਂ ਪਤਾ ਲੱਗਦਾ ਝੂਠ ਬੋਲ ਰਹੇ ਔਰ ਇੰਨੇ ਕੁ ਬੌਖਲਾਹਟ ਵਿੱਚ ਆਏ ਆ ਤੇ ਝੂਠੀਆਂ ਅਫਵਾਹਾਂ, ਸਾਰਾ ਕੁਝ ਝੂਠ ਪ੍ਰਚਾਰ ਕਰ ਰਹੇ ਆ। ਔਰ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਵੀ ਪਿਛਲੇ ਦਿਨ ਤੁਸੀਂ ਇੱਕ ਖਬਰ ਆਈ ਸੀ, ਅਫਵਾਹ ਫੈਲਾਤੀ ਕਿ ਮੈਡਮ ਦੇ ਘਰੇ ਤੇ ED ਦੀ ਰੇਡ ਹੋ ਗਈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਇੰਨੇ ਬੌਖਲਾਹਟ ਵਿੱਚ ਆਏ ਆ, ਕੋਈ ਮੁੱਦੇ ਦੀ ਗੱਲ ਕਰ ਲਓ। ਇਹਨਾਂ ਨੂੰ ਮੁੱਦਾ ਕੋਈ ਲੱਭਦਾ ਨਹੀਂ, ਕਿਉਂਕਿ ਓਵਰਆਲ ਡਿਵੈਲਪਮੈਂਟ ਲਈ ਪੂਰੇ ਮੈਡਮ ਤਤਪਰ ਨੇ। ਔਰ ਮੈਡਮ ਦੀ ਇਹ ਜਿਹੜੀ ਪਾਪੂਲੈਰਿਟੀ ਹੈ, ਜਿਹੜੀ ਸਮਾਜ ਸੇਵਾ ਨੂੰ ਦੇਣ ਨਾਲ ਲੱਗੇ ਹੋਏ, ਉਹ ਤੋਂ ਬੌਖਲਾਹਟ ਵਿੱਚ ਆ ਕੇ ਇਹ ਇੱਦਾਂ ਦੇ ਫਿਰ ਬਿਆਨ ਪੁੱਠੇ ਸਿੱਧੇ ਦੇਈ ਜਾਂਦੇ, ਜਿਹਦਾ ਕੋਈ ਸਿਰ ਪੈਰ ਹੈ ਨਹੀਂ। ਔਰ ਅਸੀਂ ਇਹ ਕਹਿਣਾ ਚਾਹੁੰਦੇ ਵੀ ਅਗਰ ਮੈਡਮ ਦੇ ਨਾਲ ਅਸੀਂ ਖੜ੍ਹੇ, ਜੇ ਮੈਡਮ ਦੇ ਅਕਸ ਨੂੰ ਖਰਾਬ ਕਰਨ ਦੀ ਕੋਈ ਕੋਸ਼ਿਸ਼ ਕਰੇਗਾ, ਕਿਉਂਕਿ ਮੈਡਮ ਦੇ ਅਕਸ ਦੇ ਨਾਲ ਹੀ ਸਾਡਾ ਅਕਸ ਆ, ਅਸੀਂ ਉਹਦੇ ਸਮਰਥਕ ਹਾਂ, ਅਤੇ ਜੇ ਇਹ ਬਾਜ ਨਾ ਆਏ ਤਾਂ ਅਸੀਂ ਫਿਰ ਸਾਰੇ ਵਰਕਰ ਸਮਰਥਕ ਚੁੱਪ ਕਰਕੇ ਨਹੀਂ ਬੈਠਾਂਗੇ। ਅਸੀਂ ਵੀ ਸਖਤ ਐਕਸ਼ਨ ਜਿੱਦਾਂ ਦਾ ਵੀ ਲੈਣਾ ਹੋਊਗਾ ਉਹ ਲੈਣ ਲਈ ਤਿਆਰ ਹਾਂ।
ਪਿਛਲੇ ਦਿਨੀ ਇੱਕ ਫੇਸਬੁੱਕ ਦੇ ਉੱਤੇ ਲਾਈਵ ਹੋ ਕੇ ਕਾਂਗਰਸ ਪਾਰਟੀ ਦਾ ਇੱਕ ਵਰਕਰ ਗੁਰਮੁਖ ਸਿੰਘ Happy Sandhu ਸਾਡੇ Nakodar ਹਲਕੇ ਦੇ MLA ਸਾਹਿਬ ਮੈਡਮ inderjit Kaur Maan ਜੀ ਦੇ ਖਿਲਾਫ ਬੜੀ ਭੱਦੀ ਸ਼ਬਦਾਵਲੀ, ਮੇਰੇ ਖਿਆਲ ਨਾਲ ਤੁਸੀਂ ਸਾਰੇ ਪ੍ਰੈਸ ਦੇ ਸਾਰੇ ਸਾਥੀਆਂ ਨੇ ਵੀ ਉਹ ਦੇਖੀ ਹੋਣੀ ਹੈ ਵੀਡੀਓ। ਔਰ ਰਾਤ ਤਕਰੀਬਨ 2 ਤੋਂ 2:30 ਵਜੇ ਦਾ ਸਮਾਂ ਔਰ ਸ਼ਰਾਬੀ ਹਾਲਤ ਦੇ ਵਿੱਚ ਇੱਕ ਜਿਹੜੀ ਮਹਿਲਾ ਲੀਡਰ ਹੈ ਸਾਡੇ Nakodar ਹਲਕੇ ਦੀ, ਉਹਦੇ ਖਿਲਾਫ ਅਪਸ਼ਬਦ ਬੋਲ ਰਿਹਾ। ਉਹਦੀ ਮਾਨਸਿਕਤਾ ਤਾਂ ਪਹਿਲਾਂ ਇਹ ਤੋਂ ਜ਼ਾਹਰ ਹੋ ਜਾਂਦੀ ਆ ਵੀ ਉਹਦੀ ਕਿੰਨੀ ਕੁ ਮਾਨਸਿਕਤਾ ਆ, ਕਿੰਨੀ ਕੁ ਅਕਲ ਦਾ ਮਾਲਕ ਹੈਗਾ। ਦੂਸਰਾ, 3 ਤਰੀਕ ਨੂੰ ਇੱਕ ਉਹਦੇ ਪਿੰਡ ਦੇ ਵਿੱਚ ਸਮਾਗਮ ਹੋਇਆ। ਉਸ ਸਮਾਗਮ ਦੇ ਵਿੱਚ ਉਹ ਮੈਡਮ inderjit Kaur Maan ਜੀ ਨੂੰ ਮੁੱਖ ਮਹਿਮਾਨ ਬਤੌਰ ਇਨਵਾਈਟ ਕਰਨ ਲਈ ਉਹਨਾਂ ਦੇ ਘਰੇ ਜਾਂਦਾ।
ਔਰ ਇੱਕ ਮਹੀਨੇ ਬਾਅਦ ਹੀ ਉਹ ਉਹਨਾਂ ਦੇ ਖਿਲਾਫ ਲਾਈਵ ਬੋਲਦਾ। ਜਿਹੜਾ ਬੰਦਾ ਇੱਕ ਮਹੀਨੇ ਪਹਿਲਾਂ ਉਹਨਾਂ ਨੂੰ ਚੀਫ ਗੈਸਟ ਬਣਾਉਣ ਵਾਸਤੇ ਉਹਨਾਂ ਦੇ ਘਰੇ ਅਪਰੋਚ ਕਰਦਾ, ਉਹਨਾਂ ਦੇ ਘਰ ਜਾਂਦਾ, ਔਰ ਅੱਜ ਇੱਕ ਮਹੀਨੇ ਬਾਅਦ ਉਹ ਕਿੱਦਾਂ ਦੇ ਉਹਨਾਂ 'ਤੇ ਇਲਜ਼ਾਮ ਲਗਾ ਰਿਹਾ। ਇਹ ਸਾਰੀ ਉਹਦੀ ਸੋਚੀ ਸਮਝੀ ਸਾਜ਼ਿਸ਼ ਆ। ਉਹ ਇੱਕ ਮਸ਼ਹੂਰੀ ਲੈਣੀ ਚਾਹੁੰਦਾ, ਆਪਣਾ TRP ਵਧਾਉਣੀ ਚਾਹੁੰਦਾ ਆਪਣੀ, ਉਹਦੀ ਜਿਹੜੀ ਮਾਨਸਿਕਤਾ ਜ਼ਾਹਰ ਹੁੰਦੀ ਆ। ਔਰ ਪਿਛਲੇ ਦਿਨੀ ਤਾਂ ਇਹ ਵੀ ਸਾਡੇ ਦੋਨੇ ਦੇ ਵਿੱਚ ਇਹ ਵੀ ਰੌਲਾ ਸੀਗਾ ਵੀ ਇਹ ਆਮ ਆਦਮੀ ਪਾਰਟੀ ਜੁਆਇਨ ਕਰਨੀ ਚਾਹੁੰਦਾ, ਆਮ ਆਦਮੀ ਪਾਰਟੀ ਜੁਆਇਨ ਕਰਨੀ ਚਾਹੁੰਦਾ। ਇਹਨੇ ਫਲੈਕਸ ਬੋਰਡਾਂ ਦੇ ਉੱਤੇ ਕੋਈ ਕਾਂਗਰਸੀ ਲੀਡਰ ਨਹੀਂ ਛੱਡਿਆ, ਕੋਈ ਅਕਾਲੀ ਦਲ ਦਾ ਲੀਡਰ ਨਹੀਂ ਛੱਡਿਆ ਜਿਹਦੀ ਇਹਨੇ ਲੀਡਰ ਦੀ ਫੋਟੋ ਨਾ ਲਵਾਈ ਹੋਵੇ। ਇੱਥੋਂ ਤੱਕ ਕਿ ਸਾਡੇ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਦੀ ਫੋਟੋ ਵੀ ਇਹਨੇ ਵੱਡੀ ਕਰਕੇ ਬੋਰਡਾਂ ਦੇ ਉੱਤੇ ਲਵਾਈ। ਔਰ ਪੂਰੇ ਹਲਕੇ ਦੇ ਵਿੱਚ ਚਰਚਾ ਸੀ ਵੀ ਆਮ ਆਦਮੀ ਪਾਰਟੀ ਵਿੱਚ ਜੁਆਇਨ ਕਰਨਾ ਚਾਹੁੰਦਾ, ਔਰ ਇਹਨੇ ਬਤੌਰ ਮੈਡਮ MLA ਤੱਕਰ ਇਸ ਚੀਜ਼ ਦੀ ਪਹੁੰਚ ਵੀ ਕੀਤੀ ਵੀ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨੀ ਚਾਹੁੰਦਾ। ਸਾਨੂੰ ਤਾਂ ਇਹੀ ਲੱਗਦਾ ਵੀ ਇਹਦੀ ਜਿਹੜੀ ਬੁਖਲਾਹਟ ਦਾ ਨਤੀਜਾ ਇਹੀ ਆ, ਮੈਡਮ ਨੇ ਇਹਨੂੰ ਐਕਸੈਪਟ ਨਹੀਂ ਕੀਤਾ ਪਾਰਟੀ ਵਿੱਚ ਲੈਣ ਲਈ, ਕਿਉਂਕਿ ਮੈਡਮ ਇਹਦੇ ਅਕਸ ਤੋਂ ਬਖੂਬੀ ਜਾਣੂ ਸੀਗੇ ਵੀ ਇਹ ਕਿਹੋ ਜਿਹੇ ਨੇਚਰ ਦਾ ਪਰਸਨ ਹੈਗਾ। ਤਾਂ ਅਸੀਂ ਵੀ ਤਕਰੀਬਨ ਕਾਂਗਰਸ ਪਾਰਟੀ ਵਿੱਚ ਪਹਿਲਾਂ, ਆਮ ਆਦਮੀ ਤੋਂ ਪਹਿਲਾਂ ਮੈਂ ਕਾਫੀ ਚਿਰ ਇਹਦੇ ਨਾਲ ਕੰਮ ਕੀਤਾ ਔਰ ਮੈਂ ਇਹ ਤੋਂ ਚੰਗੀ ਤਰ੍ਹਾਂ ਜਾਣੂ ਹੈਗਾ। ਕਾਂਗਰਸ ਪਾਰਟੀ ਵਿੱਚ ਪਿਛਲਾ 2022 ਦੀ ਵਿਧਾਨ ਸਭਾ ਦੇ ਵਿੱਚ ਕਾਂਗਰਸ ਦੀ ਬੇੜੀ ਡੋਬਣ ਵਾਲਾ ਵੀ Nakodar ਹਲਕੇ ਵਿੱਚ ਇਹੀ ਸ਼ਖਸ ਆ, ਜਿਹੜਾ ਖੁਦ ਆਪਣੇ ਪਿੰਡੋਂ ਹੀ ਹਾਰ ਗਿਆ ਸੀਗਾ। ਉਹ ਡਾਕਟਰ ਸਾਹਿਬ ਦਾ ਨਵਜੋਤ ਦਹੀਆ ਦਾ ਜਿਹੜਾ ਆਪਣੇ ਆਪ ਨੂੰ ਰਾਈਟ ਹੈਂਡ ਕਹਿੰਦਾ ਸੀਗਾ, ਔਰ ਆਪਣੇ ਪਿੰਡੋਂ 22 ਦੀ ਵਿਧਾਨ ਸਭਾ ਵਿੱਚ ਆਪਣੇ ਪਿੰਡੋਂ ਹੀ ਹਾਰ ਜਾਂਦਾ ਹੈਗਾ। ਤਾਂ ਜਿਹੜਾ ਇਹਦਾ ਹਲਕੇ ਦੇ ਵਿੱਚ ਜਿਹੜਾ ਇਹਦਾ ਰੈਪੂਟੇਸ਼ਨ ਆ, ਉਹ ਸਾਰੇ ਆਪਾਂ ਭਲੀ ਭਾਂਤ ਜਾਣਦੇ ਹਾਂ। ਬਾਕੀ ਜਿਹੜੀ ਗੱਲ ਰਹੀ ਸਾਡੇ ਹਲਕਾ ਇੰਚਾਰਜ ਆਪਣੇ MLA ਸਾਹਿਬ ਦੀ, ਮੈਡਮ inderjit Kaur Maan ਜੀ ਦੀ, ਉਹ ਤਕਰੀਬਨ ਪਿਛਲੇ 2 ਸਾਲ ਤੋਂ ਔਰ ਪੂਰੇ ਹਲਕੇ ਦੇ ਵਿੱਚ ਅਸੀਂ ਇਹੋ ਜਿਹਾ ਕੋਈ ਸੰਘਰਸ਼ਸ਼ੀਲ, ਇਹੋ ਜਿਹਾ ਵਿਕਾਸ ਲਈ ਤਤਪਰ ਰਹਿਣ ਵਾਲਾ ਲੀਡਰ ਸਾਨੂੰ ਪਹਿਲੀ ਵਾਰ ਮਿਲਿਆ ਹੈਗਾ, ਜਿਹੜਾ ਦਿਨ ਰਾਤ ਆਪਣੇ ਹਲਕੇ ਲਈ ਇੱਕ ਕਰ ਰਿਹਾ ਹੈਗਾ। ਪਿੰਡ ਪਿੰਡ ਵਿਕਾਸ ਹੋ ਰਹੇ ਆ ਔਰ ਹਰ ਪਾਰਟੀਆਂ ਦੇ ਵਿੱਚ ਜਿਹੜੀ ਵਰਕਰ ਜਿਹੜੇ ਹੈਗੇ ਆ, ਜਿਹੜੇ ਮਿਹਨਤੀ ਵਰਕਰ ਆ, ਉਹ ਆਮ ਆਦਮੀ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ, ਉਹ ਮੈਡਮ ਦੀ ਯੋਗ ਅਗਵਾਈ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ ਆਮ ਆਦਮੀ ਪਾਰਟੀ ਦੇ ਵਿੱਚ। ਔਰ ਜਿਹੜਾ ਇਹ Happy Sandhu ਨੇ ਜਿਹੜਾ ਉਸ ਰਾਤ ਸ਼ਰਾਬੀ ਪੁਣੇ ਦੇ ਵਿੱਚ ਉਹ ਜਿਹੜਾ ਉਹਦਾ ਮਾਨਸਿਕ ਸੰਤੁਲਨ ਹੈ ਉਹਦਾ ਉਹ ਵਿਗੜ ਚੁੱਕਾ ਆ। ਸਾਡੇ ਤਾਂ ਉੱਧਰ ਆਮ ਚਰਚਾ ਪਿੰਡਾਂ ਦੇ ਵਿੱਚ ਇੱਕ PCR 11 number ambulance ਚੱਲਦੀ ਆ ਜੀ ਹੁਣ, ਜਿਹੜਾ ਇਹਨਾਂ ਨੇ ਆਪਣੀ ਉੱਥੇ ਇੱਕ ਕੋਈ ਚੈਰੀਟੇਬਲ ਹਸਪੀਟਲ ਖੋਲ੍ਹਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੀਡੀਆ ਨੂੰ ਸਾਰਿਆਂ ਨੂੰ, ਸਵੇਰ ਨੂੰ ਆਪ ਡਰਾਈਵ ਕਰਦਾ ਆ ਔਰ ਉਹਦਾ ਐਂਬੂਲੈਂਸ ਵਾਲਾ ਹੌਰਨ ਹੂਟਰ ਛੱਡ ਲੈਂਦਾ ਆ। ਖੁਦ ਮੇਰੇ ਪਿੰਡ ਵੀ ਆਇਆ, ਸਾਰੇ ਪਿੰਡ ਦਾ ਗੇੜਾ ਮਾਰਦਾ ਆ, ਐਂਬੂਲੈਂਸ ਦਾ ਹੂਟਰ ਚੱਲਦਾ। ਇੱਕ ਇਹੋ ਜਿਹਾ ਨੌਨਸੈਂਸ ਬੰਦਾ, ਜਿਸ ਬੰਦੇ ਨੂੰ ਇਸ ਚੀਜ਼ ਦਾ ਹੀ ਨਹੀਂ ਪਤਾ ਹੈਗਾ ਵੀ ਉਹ ਬੰਦਾ ਵੀ ਜਿਹੜੀ ਐਂਬੂਲੈਂਸ ਦੇ ਵਿੱਚ ਹੂਟਰ ਉਦੋਂ ਵੱਜਿਆ ਜਾਂਦਾ ਜਦੋਂ ਉਹਦੇ ਵਿੱਚ ਪੇਸ਼ੈਂਟ ਹੋਵੇ, ਉਹਦੇ ਵਿੱਚ ਮਰੀਜ਼ ਹੋਵੇ, ਔਰ ਇੱਦਾਂ ਦੀਆਂ ਹਰਕਤਾਂ ਏਰੀਆ ਦੇ ਵਿੱਚ ਕਰਦਾ ਹੈਗਾ ਆ। ਭਲੀ ਭਾਂਤ ਤੋਂ ਜਾਣੂ ਆ ਸਾਰਾ ਇਲਾਕਾ।
ਸਾਰਾ ਜਲੰਧਰ ਜ਼ਿਲ੍ਹਾ ਇਹ ਤੋਂ ਭਲੂ ਭਾਂਤ ਜਾਣੂ ਆ ਇਹ ਕਿਹੜੀ ਮਾਨਸਿਕਤਾ ਦਾ ਬੰਦਾ ਹੈਗਾ ਆ। ਔਰ ਜਿਹੜੇ ਇਹਨੇ ਇਲਜ਼ਾਮ ਲਾਏ ਹੈਗੇ ਆ, ਇਹ ਤਾਂ ਸਰਾਸਰ ਅਸੀਂ ਨਕਾਰਦੇ ਹਾਂ। ਵਰਕਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਅਸੀਂ ਅੱਜ ਇੱਥੇ ਵਰਕਰ ਸਾਹਿਬਾਨ ਇਕੱਠੇ ਹੋਏ ਆ, ਸਾਰੇ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਔਰ ਸਿੱਧਾ ਸਿੱਧਾ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਇਹ 'ਚ ਇੱਕ ਲਫ਼ਜ਼ ਬੋਲਦਾ ਵੀ ਮੈਂ ਤੈਨੂੰ ਖਤਮ ਕਰ ਦੂੰ। ਇਹ MLA ਸਾਹਿਬ ਨੂੰ ਥ੍ਰੈਟ ਆ, MLA ਸਾਹਿਬ ਦੀ ਜਾਨ ਨੂੰ ਖਤਰਾ ਆ। MLA ਸਾਹਿਬ ਨੂੰ ਇਹਨੇ ਧਮਕੀ ਦਿੱਤੀ ਸਿੱਧੀ ਸਾਦੀ। ਫਿਰ ਜਿਹੜੀ ਉਹਦੀ ਸ਼ੈਲੀ ਸੀਗੀ ਇੱਕ ਔਰਤ ਦੇ ਖਿਲਾਫ ਬੋਲਣ ਦੀ, ਉਹਦੀ ਜਿੰਨੀ ਵੀ ਅਸੀਂ ਨਿੰਦਿਆ ਕਰ ਸਕਦੇ ਹਾਂ ਉਨੀ ਘੱਟ ਆ। ਉਹਦੀ ਜਿਹੜੀ ਇੱਕ ਮਾਨਸਿਕਤਾ ਹੈ, ਇੱਕ ਸ਼ਰਾਬੀ ਪੁਣੇ ਦੇ ਵਿੱਚ 2:30 ਵੱਜ ਗਏ ਯਾਰ, ਨੀਂਦ ਨਹੀਂ ਆਉਂਦੀ। ਨੀਂਦ ਉਹਦੀ ਕਾਹਦੇ ਉੜੀ ਹੋਈ ਆ? ਇਹਦੀ ਕੋਈ ਬਲੈਕ ਰੁਕ ਗਈ ਆ? ਇਹ ਕੋਈ ਪੁੱਠੇ ਕੰਮ ਕਰਦਾ ਹੋਊਗਾ ਜਿਹੜਾ ਇਹਦਾ ਕਾਰੋਬਾਰ ਰੁਕ ਗਿਆ, ਇਹਦਾ ਜਿਹੜਾ ਇਹਦਾ ਕਾਰੋਬਾਰ ਨਹੀਂ ਚੱਲਦਾ। 2:30 ਵਜੇ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ, ਮੇਰੇ ਸਰਪੰਚਾਂ ਨੂੰ ਆਖੇ ਆਖੇ ਇਨਕੁਆਰੀਆਂ ਖੁੱਲ੍ਹ ਗਈਆਂ। ਸਰਪੰਚਾਂ ਦੀਆਂ ਇਨਕੁਆਰੀਆਂ ਖੁੱਲ੍ਹ ਗਈਆਂ ਤੇ ਨੀਂਦ ਤੈਨੂੰ ਨਹੀਂ ਆਉਂਦੀ। ਨਾ ਤੂੰ ਪੰਚ ਆ ਕਿਸੇ ਪਿੰਡ ਦਾ, ਨਾ ਤੂੰ ਸਰਪੰਚ ਆ ਕਿਸੇ ਪਿੰਡ ਦਾ, ਤੇ ਤੇਰੀ ਨੀਂਦ ਕਾਹਦੇ ਉੱਡੀ ਆ? ਸਰਪੰਚ ਦਾ ਆਰਾਮ ਨਾਲ ਘਰੋਂ ਘਰੀ ਸੁੱਤੇ ਪਏ ਆ ਸਾਰੇ ਸਰਪੰਚ, ਸਾਰੇ ਘਰੋਂ ਘਰੀ ਸੁੱਤੇ ਪਏ ਆ। ਹਰੇਕ ਸਰਪੰਚ ਆਪਣੇ ਪਿੰਡ ਦੇ ਵਿੱਚ ਡਿਵੈਲਪਮੈਂਟ ਕਰ ਰਿਹਾ ਔਰ ਸਰਕਾਰ ਵੱਲੋਂ ਹਰੇਕ ਸਰਪੰਚ ਨੂੰ ਪੂਰਾ ਸਹਿਯੋਗ ਆ, ਪਿੰਡੋਂ ਪਿੰਡੀ ਪੂਰਾ ਸਹਿਯੋਗ ਆ ਹਰੇਕ ਸਰਪੰਚ ਨੂੰ। Nakodar ਬਲਾਕ ਦੇ ਵਿੱਚ ਮੈਡਮ ਨੇ ਹਰ ਪਿੰਡ ਨੂੰ ਬਿਨਾਂ ਭੇਦਭਾਵ ਤੋਂ ਗ੍ਰਾਂਟ ਦਿੱਤੀ ਆ, ਬਿਨਾਂ ਭੇਦਭਾਵ ਤੋਂ ਹਰੇਕ ਪਿੰਡ ਦੇ ਵਿੱਚ ਵਿਕਾਸ ਹੋ ਰਹੇ ਆ। ਮੈਂ ਐਜ ਏ ਸਰਪੰਚ ਪਿੰਡ ਚੂੜ, ਹਰ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਹੋ ਰਹੇ ਆ। ਔਰ ਉਹ ਕਹਿੰਦਾ ਵੀ ਸਰਪੰਚਾਂ ਨੂੰ ਮੇਰਿਆਂ ਨੂੰ ਇਨਕੁਆਰੀਆਂ ਖੁਲਾਤੀਆਂ। ਸਰਪੰਚ ਰਾਤ ਸੁੱਤੇ ਪਏ ਸੀਗੇ, ਸਰਪੰਚ ਸੁੱਤੇ ਪਏ ਆ ਤੇ ਇਹਦੀ ਨੀਂਦ ਉੱਡੀ ਹੋਈ ਆ।
ਸਰ, ਇੱਕ ਹੋਰ ਵੀ ਗੱਲ ਆਈ ਆ, ਉਹਨੇ ਇਹ ਵੀ ਗੱਲ ਕਹੀ ਸੀਗੀ ਕਿ ਇੱਕ ਸਰਪੰਚ ਨੂੰ ਜਿਹੜਾ ਹੈਗਾ ਵਾ ਪਹਿਲਾਂ ਪੁਲਿਸ ਨੇ ਚੱਕਿਆ ਸੀਗਾ, ਬਾਅਦ ਦੇ ਵਿੱਚ ਛੱਡ ਦਿੱਤਾ।
ਉਹ ਸਰਪੰਚ ਦੀ ਕੱਲ੍ਹ ਵਾਈਫ, ਜਿਹੜੇ ਕੱਲ੍ਹ ਕੈਂਪ ਲੱਗਾ ਸੀ ਸਰਕਾਰ ਤੁਹਾਡੇ ਦੁਆਰ ਤਲਵੰਡੀ ਸਲੇਮ ਹੀ ਕੈਂਪ ਲੱਗਾ ਜੀ, ਉਹ ਸਾਬਕਾ ਸਰਪੰਚ ਸੀਗਾ ਔਰ ਉਹਦੀ ਵਾਈਫ ਮੌਜੂਦਾ ਸਰਪੰਚ ਕੱਲ੍ਹ MLA ਸਾਹਿਬ ਦੇ ਨਾਲ ਉਸ ਸਮਾਗਮ ਦੇ ਵਿੱਚ ਸੀਗੀ। ਕੋਈ ਡਿਸਪਿਊਟ ਨਹੀਂਗਾ, ਕੋਈ ਗੱਲਬਾਤ ਨਹੀਂ ਗੀ। ਉਹ ਤਾਂ ਕੋਈ ਪੁਲਿਸ ਦਾ ਮੈਟਰ ਹੋ ਸਕਦਾ ਵੀ ਪੁਲਿਸ ਨੇ ਕਿਸੇ ਹੋਰ ਮੈਟਰ ਦੇ ਵਿੱਚ ਉਹਨੂੰ ਲਗਾਏ ਹੋਣਗੇ।
ਹਾਂਜੀ, ਸਭ ਤੋਂ ਪਹਿਲਾਂ ਸਾਰੀ Nakodar ਦੀ ਪ੍ਰੈਸ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਸਾਹਿਬਾਨ ਆ ਬੈਠੇ ਆ, ਵਰਕਰ ਆ, ਵਲੰਟੀਅਰ ਆ, ਸਾਰਿਆਂ ਨੇ ਅੱਜ ਜਿਹੜਾ ਇਹ ਮੁੱਦਾ ਪਿਛਲੇ ਦਿਨੀ ਸੋਸ਼ਲ ਮੀਡੀਆ 'ਤੇ ਮੈਡਮ inderjit Kaur Maan ਜੀ ਦੇ ਅਕਸ਼ ਨੂੰ ਖਰਾਬ ਕਰਨ ਵਾਸਤੇ ਕੋਈ Happy Sandhu ਵੱਲੋਂ ਜਿਹੜਾ ਉਹਨਾਂ ਦੇ ਖਿਲਾਫ ਜਿਹੜੀ ਅਭੱਦਰ ਟਿੱਪਣੀ ਕੀਤੀ ਸੀ। ਮੈਂ ਸਮਝਦਾ ਵੀ ਜਦੋਂ ਵਾਰ-ਵਾਰ ਇਹ ਮੁੱਦਾ ਉੱਠਦਾ, ਪਹਿਲੋਂ ਵੀ ਸਾਬਕਾ ਵਿਧਾਇਕ ਵੱਲੋਂ ਵੀ ਇਹ ਮੁੱਦਾ ਉਠਾਇਆ ਗਿਆ ਜਾਣਬੁੱਝ ਕੇ, ਇਹ ਮੁੱਦਾ ਜਿਹੜਾ ਕੋਈ ਇਹ ਸਾਬਤ ਨਹੀਂ ਕਰ ਪਾਉਂਦੇ। ਉਹਦਾ ਮਤਲਬ ਇਹ ਹੁੰਦਾ ਵੀ ਜਦੋਂ ਵੀ ਕੋਈ ਬੰਦਾ ਕੋਈ ਕੰਮ ਕਰ ਰਿਹਾ, ਕੋਈ ਉਹ ਆਪਦੀ ਸਹੀ ਦਿਸ਼ਾ 'ਤੇ ਜਾ ਰਿਹਾ। ਦੇਖੋ, ਮੈਡਮ ਦਾ ਜਿਹੜਾ ਅਕਸ਼ ਆ ਉਹ ਸਾਰਿਆਂ ਨੂੰ ਪਤਾ ਵੀ ਉਹਨਾਂ ਦੀ ਜਿਹੜੀ 25 ਸਾਲ ਦੀ ਜਿਹੜੀ ਸੋਸ਼ਲ ਲਾਈਫ ਰਹੀ ਆ, ਉਹ ਸੋਸ਼ਲ ਲਾਈਫ ਦੇ ਵਿੱਚ ਉਹਨਾਂ ਨੇ ਭਰੂਣ ਹੱਤਿਆ, ਜਿੱਦਾਂ ਸਾਰੇ ਲੀਡਰ ਤਕਰੀਬਨ ਦੱਸ ਚੁੱਕੇ ਆ। ਮੈਂ ਉਹ 'ਤੇ ਦੁਬਾਰਾ ਫਿਰ ਰਿਪੀਟਲੀ ਇਸ ਕਰਕੇ ਕਹਿ ਰਿਹਾ ਵੀ ਉਹਨਾਂ ਦੀ ਜਿਹੜੀ ਸੋਸ਼ਲ ਲਾਈਫ ਉਹ ਜਿਹੜੀ ਪਹਿਲਾਂ ਤੋਂ ਹੀ ਆਈਆਂ, ਉਹਨਾਂ ਦੇ ਖਿਲਾਫ ਪਹਿਲਾਂ ਤੋਂ ਹੀ ਉਹਨਾਂ ਦਾ ਇੱਕ ਸਿਆਸੀ ਕੈਰੀਅਰ ਨਹੀਂ ਸੀ ਉਸ ਵੇਲੇ, ਮਤਲਬ ਨਿਸਵਾਰਥ ਸੇਵਾ ਉਹ ਪਹਿਲਾਂ ਹੀ ਸਮਾਜ ਦੇ ਵਿੱਚ ਬਹੁਤ ਵੱਡੀ ਕਰਦੇ ਰਹੇ ਆ।
ਜਦੋਂ ਇੱਦਾਂ ਦੇ ਕਿਸੇ ਅਕਸ ਵਾਲੇ ਬੰਦੇ ਨੂੰ ਬਦਨਾਮ ਕਰਨਾ ਹੋਵੇ, ਉਹਦਾ ਇੱਕੋ ਇੱਕ ਹੀ ਸਾਧਨ ਹੁੰਦਾ, ਉਹਦੇ 'ਤੇ ਕੋਈ ਇਲਜ਼ਾਮ ਲਾ ਦਿਓ। ਜਦੋਂ ਤੁਸੀਂ ਇੱਕ ਕਿਸੇ ਬੰਦੇ 'ਤੇ, ਇਮਾਨਦਾਰ ਬੰਦੇ 'ਤੇ ਇਲਜ਼ਾਮ ਲਾ ਦੋਗੇ, ਉਹਦਾ ਕੋਈ ਮਾਪਦੰਡ ਨਹੀਂ ਹੁੰਦਾ ਵੀ ਉਹ ਉਹਨੂੰ ਸਾਬਤ ਨਹੀਂ ਕਰ ਸਕਦਾ ਹੁੰਦਾ। ਇੱਕੋ ਇੱਕ ਸਾਧਨ ਹੁੰਦਾ ਵੀ ਇਹਨਾਂ ਨੂੰ ਬਦਨਾਮ ਕਰ ਦਿਓ। ਕਿਸੇ ਵੀ ਬੰਦੇ ਦੇ ਉੱਤੇ ਜਦੋਂ ਇਲਜ਼ਾਮ ਲੱਗ ਜੂ ਜੀ ਇਹਨੇ ਇੱਦਾਂ ਕਰ ਦਿੱਤਾ, ਉਹ ਕਿੱਦਾਂ ਸਾਬਤ ਕਰ ਪਾਊਗਾ, ਜਦ ਕਿ ਉਹਦਾ ਤਾਂ ਕੋਈ ਇਸ ਚੀਜ਼ ਨਾਲ ਲੈਣ ਦੇਣ ਨਹੀਂ। ਬਾਕੀ MLA ਸਾਹਿਬ ਦਾ ਜਿਹੜਾ ਅਸੀਂ ਵਲੰਟੀਅਰ ਹੋਣ ਦੇ ਨਾਤੇ, ਅਸੀਂ ਉਹਨਾਂ ਦੇ ਵਰਕਰ, ਸਪੋਰਟਰ, ਵੋਟਰ ਹੋਣ ਦੇ ਨਾਤੇ ਇਹ ਗੱਲ ਕਦੇ ਵੀ ਨਹੀਂ ਬਰਦਾਸ਼ਤ ਕਰਾਂਗੇ ਵੀ ਕੋਈ ਮੰਨ ਲਓ ਸ਼ਰਾਬੀ ਜਾਂ ਕੋਈ ਇੱਕ ਗਲਤ ਮਾੜੇ ਅਕਸ ਵਾਲਾ ਬੰਦਾ ਜਿਹੜਾ ਉਹਨਾਂ ਦੇ ਕਰੈਕਟਰ ਨੂੰ ਜੱਜ ਕਰੇ। ਉਹਦੀ ਔਕਾਤ ਨਹੀਂ ਹੈਗੀ ਵੀ ਉਹ MLA ਸਾਹਿਬ ਦੇ ਜਿਹੜੇ ਕਰੈਕਟਰ ਨੂੰ ਜਿਹੜਾ ਜੱਜ ਕਰ ਸਕਦਾ। ਦੂਸਰੀ ਗੱਲ, ਜਦੋਂ ਇਹ ਲਾਸਟ ਗੱਲ ਇਹ ਹੈ ਵੀ ਜਦੋਂ ਹਾਥੀ ਲੰਘਦਾ ਨਾ, ਵੋਟਰ ਆ, ਸਪੋਰਟਰ, ਪੰਚ, ਸਰਪੰਚ, 90% ਪੰਚਾਇਤਾਂ ਜਿਹੜੀਆਂ ਉਹ ਹੈਗੀਆਂ ਵਾ ਆਮ ਆਦਮੀ ਪਾਰਟੀ ਦੇ ਨਾਲ, ਜਿਹੜੀ ਹਲਕਾ ਵਿਧਾਇਕ ਦੇ ਨਾਲ ਆ। ਕੋਈ ਵੀ ਕਿਸੇ ਵੀ ਵਰਕਰ 'ਚ ਇੱਦਾਂ ਦੀ ਕੋਈ ਗੱਲ ਨਹੀਂ। ਉਹ ਜਾਣ ਬੁੱਝ ਕੇ, ਇਹ ਸੋਸ਼ਲ ਮੀਡੀਆ 'ਤੇ ਅੱਜ ਜ਼ਮਾਨਾ, ਉਹ ਜਾਣ ਬੁੱਝ ਕੇ ਉਹਨਾਂ ਨੂੰ ਜਾਣੀ ਕਿ ਜਿੱਦਾਂ ਮਤਲਬ ਹਰਾਸ਼ ਕਰਨ ਵਾਲੀ ਲਾ ਲਓ, ਉਹ ਹਰਾਸ਼ ਹੋਣ ਵਾਲੇ ਨਹੀਂ। ਉਹ ਆਪਦਾ ਫੋਨ ਹਰੇਕ ਬੰਦਾ ਕਦੀ ਵੀ ਕੋਈ ਵੀ ਬੰਦਾ ਕਰੇ, ਉਹ ਫੋਨ ਆਪ ਚੁੱਕਦੇ ਆ। ਉਹ ਤਾਂ ਪੀਏ ਨੂੰ ਵੀ ਜਿਹੜਾ ਕਹਿਣਾ ਹੁੰਦਾ, ਉਹ ਉਹਨਾਂ ਦੀ ਫਾਰਮੈਲਿਟੀਜ਼ ਹੁੰਦੀ ਆ, ਪਰ ਉਹ ਕਿਸੇ ਵੀ ਵਰਕਰ ਦਾ, ਵਰਕਰ ਹੋਵੇ, ਕੋਈ ਵੀ ਬੰਦਾ ਹੋਵੇ, ਉਹਦਾ ਸਿੱਧਾ ਫੋਨ ਉਹ ਆਪ ਚੱਕਦੇ। ਇੱਦਾਂ ਦਾ ਬੰਦਾ ਸਾਨੂੰ Nakodar ਨੂੰ ਦੇਖੋ ਵੀ ਜਿਉਂ ਭਾਰਤ ਦੀ ਆਜ਼ਾਦੀ ਤੋਂ ਬਾਅਦ ਪਹਿਲੇ MLA ਜਿਹੜੇ ਸਾਨੂੰ ਲੇਡੀ ਜਿਹੜੇ ਇੱਦਾਂ ਦੇ ਇਮਾਨਦਾਰ ਜਿਹੜੇ ਇਸ Nakodar ਹਲਕੇ ਨੂੰ ਮਿਲੇ, ਸਾਨੂੰ ਮਾਣ ਕਰਨਾ ਚਾਹੀਦਾ, ਉਹਨਾਂ ਨੂੰ ਵੀ ਮਾਣ ਕਰਨਾ ਚਾਹੀਦਾ। ਮੈਂ ਸਮਝਦਾ ਵੀ ਕਿ ਪਤਾ ਨਹੀਂ ਉਹ ਕਿਹਦੇ ਮਗਰ ਲੱਗ ਕੇ ਜਾਂ ਕਿੱਦਾਂ ਕਰਕੇ ਬਗੈਰ ਸਿਰ ਪੈਰ ਦੀਆਂ ਮਤਲਬ ਗੱਲਾਂ ਸੋਸ਼ਲ ਮੀਡੀਆ 'ਤੇ ਆ ਕੇ ਕਰਦੇ ਆ। ਮੈਂ ਉਹਨਾਂ ਦੀ ਨਿੰਦਾ ਕਰਦਾ, ਉਹਨਾਂ ਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਸੀ। ਬਾਕੀ ਇਹ ਜੋ ਨਹੀਂ ਹਟੂਗੇ, ਬਾਕੀ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ, ਸਾਰੇ ਵਲੰਟੀਅਰ, ਵੋਟਰ, ਸਪੋਰਟਰ, ਸਾਰੇ ਬਲਾਕ ਪ੍ਰਧਾਨ ਹੋਊਗੀ, ਉਹ ਫਿਰ ਜਿਹੜੀ ਅਗਲੀ ਉਹਦੀ ਕਾਨੂੰਨੀ ਹੋਊਗੀ, ਉਹ ਉਹਦੇ ਖਿਲਾਫ ਕੀਤੀ ਜਾਊ। ਧੰਨਵਾਦ।
ਟਾਲੀ ਸਾਹਿਬ ਕਾਲ ਵੀ ਕਰਦਾ ਆ ਤੇ ਫਿਰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਅਜੇ ਤੱਕ ਕਿਉਂ ਨਹੀਂ ਕੀਤੀ ਗਈ?
ਨਹੀਂ, ਸ਼ੋਰ ਹੋਊਗੀ ਹੁਣ ਨੈਕਸਟ ਟਾਈਮ, ਕੋਈ ਗੱਲ ਹੀ ਨਹੀਂ ਹੈਗੀ। ਸਾਰੀਆਂ ਕਾਨੂੰਨੀ ਕਾਰਵਾਈਆਂ ਹੋਣਗੀਆਂ ਉਹਦੇ ਖਿਲਾਫ।
ਬਾਕੀ ਦੇਖੋ ਜੀ, ਇਹ ਜਿਹੜੀ ਪ੍ਰੈਸ ਕਾਨਫਰੰਸ ਹੋਈ ਆ, ਇਹ ਉਹਨਾਂ ਦੇ ਅਕਸ ਵਾਸਤੇ, ਉਹਨਾਂ ਦੇ ਕਹਿਣ ਤੇ ਨਹੀਂ, ਇਹ ਅਸੀਂ ਦਿਲੋਂ
ਹਾਂਜੀ।
ਅਸੀਂ ਪਰਸਨਲੀ ਗੱਲ ਕਰ ਰਹੇ
ਮਤਲਬ ਪਰਸਨਲੀ ਇਹ ਕਰ ਰਹੇ ਆ, ਜਿੰਨੇ ਵਰਕਰ ਆ ਅਸੀਂ, ਠੀਕ ਹੈ ਕਿ ਨਹੀਂ?
ਹਾਂ,
ਉਹ ਜਿਹੜੀ ਹੈਗੀ ਆ, ਉਹ ਅਸੀਂ MLA ਸਾਹਿਬ ਨੂੰ ਕਰਾਂਗੇ ਰਿਕੁਐਸਟ ਵੀ ਜਿਹੜੀ ਲੀਗਲੀ ਲੜਾਈ ਆ, ਕਾਨੂੰਨੀ ਜਿਹੜਾ ਉਹਨਾਂ ਦਾ ਹੱਕ ਆ, ਉਹ ਲੜਨ।
ਲੜੀ
ਅਸੀਂ ਕਵਾਂਗੇ ਉਹਨਾਂ ਨੂੰ, ਉਹ ਲੜਨਗੇ ਵੀ। ਮੰਨ ਲਓ ਵੀ ਉਹ ਜੇ ਆਪਾਂ ਥ੍ਰੈਟ ਦੀ ਗੱਲ ਕਰਦੇ ਆ, ਥ੍ਰੈਟ ਤੋਂ ਡਰਨ ਵਾਲੇ ਨਹੀਂ ਹੈਗੇ ਗੇ, ਮੰਨ ਲਓ ਉਹ। ਹਾਂ ਦੇਖੋ।
ਉਹ ਕੋਈ ਸ਼ਰਮਾ ਜੀ, ਉਹ ਜਿਵੇਂ ਸਾਬੀ ਨੇ ਵੀ ਕਿਹਾ, ਅਸੀਂ ਸਾਰੇ ਭੈਣ ਜੀ ਨੂੰ ਇਹ ਰਿਕੁਐਸਟ ਕਰਾਂਗੇ MLA ਸਾਹਿਬ ਨੂੰ, ਜੇ ਕੋਈ ਇੱਦਾਂ ਦੀ ਗੱਲ ਹੁੰਦੀ ਹੈ ਵੀ ਇਹ ਲੀਗਲ ਤਰੀਕਾ ਵੀ ਅਪਣਾਉਣਾ ਚਾਹੀਦਾ।
ਤਿਲਕ ਰਾਜ, ਜਦੋਂ ਵੀ ਕੋਈ ਕੰਮ ਹੁੰਦੇ ਆ, ਉਹਦੇ ਵਿੱਚ ਕੋਈ ਨਾ ਕੋਈ ਗਲਤੀਆਂ ਨਿਕਲਦੀਆਂ, ਪਰ ਇਹਦੇ ਵਿੱਚ ਇੱਦਾਂ ਦੀ ਜਿਹੜੇ ਉਹ ਸਾਡੇ 'ਤੇ MLA ਸਾਹਿਬ 'ਤੇ ਬਲੇਮ ਲਾ ਰਹੇ ਨਾ, ਉਹਦੇ ਲਈ ਅਸੀਂ ਲੋਕ ਜਿੰਨੇ ਸਾਡੇ ਆਮ ਆਦਮੀ ਪਾਰਟੀ ਦਾ ਇੱਕ ਸਮੂਹ ਟੀਮ ਬੈਠੀ ਹੈ, ਇਹ ਅਸੀਂ ਡਿਸਾਈਡ ਕਰਕੇ ਅੱਜ ਪ੍ਰੈਸ ਕਾਨਫਰੰਸ ਕੀਤੀ ਆ। ਹੁਣ ਸਾਡਾ ਟੀਚਾ ਹੈ, ਅਸੀਂ ਆਪਣੇ MLA ਸਾਹਿਬ ਨੂੰ ਦੱਸਾਂਗੇ ਵੀ ਜੇ ਕੱਲ੍ਹ ਨੂੰ ਕੋਈ ਇੱਦਾਂ ਦੀ ਕੋਈ ਹੋਰ ਇਨਸਾਨ ਇੱਦਾਂ ਦਾ ਕੋਈ ਬਲੇਮ ਲਾਉਂਦਾ, ਉਹ 'ਤੇ ਜੋ ਬਣਦਾ ਡਿਫਾਮੇਸ਼ਨ ਦਾ ਕੇਸ ਅਸੀਂ ਜ਼ਰੂਰ ਉਹਨਾਂ ਕੋਲ ਕਹਿ ਕੇ ਦਾਇਰ ਕਰਾਵਾਂਗੇ।